ਜੀ।
ਮੈਂ ਇਸ ਮੇਰੇ ਰਿਸ਼ਤੇਦਾਰ ਮੈਨੂੰ ਤਾਨਾ ਮਾਰਦੇ ਸੀ, ਮਤਲਬ ਤੂੰ ਕੋਈ ਕਾਮਯਾਬ ਨਹੀਂ ਹੋ ਸਕਦਾ, ਤੇ ਮੈਂ ਉਹਨਾਂ ਨੂੰ ਫਿਰ ਆਪਣੇ ਆਪ ਨੂੰ ਕੁਝ ਬਣ ਕੇ ਦੱਸਿਆ।
ਹੂੰ
ਕਈ ਸਾਲਾਂ ਤੋਂ ਜਿਹਨੂੰ ਚਾਹੁੰਦਾ ਸੀ ਮੈਂ, ਰੱਬ ਦੇ ਵਾਂਗ ਤੇ ਆਉਂਦਾ ਸੀ ਮੈਂ, ਚੋਰੀ ਚੋਰੀ ਤੱਕ ਕੇ ਉਹਨੂੰ ਆਪਣਾ ਦਿਲ ਸਮਝਾਉਂਦਾ ਸੀ ਮੈਂ। ਦੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ, ਲੱਗਦਾ ਤਿਆਰੀ ਉਹਦੀ ਹਾਂ ਦੀ ਹੈ। ਮੇਰੇ ਕਸਟਮਰ ਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਮਤਲਬ ਵੀ ਮੈਂ ਮੁੰਡਾ ਮੇਕਅਪ ਕਰ ਰਿਹਾ ਜਾਂ ਕੁੜੀ ਮੇਕਅਪ ਕਰ ਰਹੀ ਆ।
ਹੂੰ
ਉਹਨਾਂ ਨੂੰ ਕੋਈ ਫੀਲ ਨਹੀਂ ਹੁੰਦਾ, ਮਤਲਬ ਖੁਸ਼ੀਆਂ ਭਰ ਕੇ ਆਉਂਦੇ ਆ, ਮਤਲਬ ਖੁਸ਼ ਹੋ ਕੇ ਸੈਟਿਸਫਾਈ ਜਾਂਦੇ ਆ।
ਤਾਂ ਜਿਹੜੇ ਜੈਂਟਸ ਆ, ਉਹ ਵੀ ਤੁਹਾਡੇ ਕੋਲ ਮੇਕਅਪ ਜ਼ਰੂਰ ਕਰਾਉਣ ਆਉਂਦੇ ਹੋਣਗੇ, ਤਾਂ ਉਹਨਾਂ ਨੇ ਕਦੀ ਤੁਹਾਨੂੰ ਛੇੜਿਆ ਹੋਏ ਤੁਹਾਡੀ ਵੌਇਸ ਤੋਂ ਲੈ ਕੇ ਜਾਂ ਕਦੀ ਵੀ?
ਨਹੀਂ, ਜੈਂਟਸ ਨੇ ਕਦੀ ਛੇੜਿਆ ਨਹੀਂ, ਮਤਲਬ ਜੈਲਸੀ ਜ਼ਰੂਰ ਖਾਂਦੇ ਸੀ। ਮਤਲਬ ਉਹੀ ਰਿਸ਼ਤੇਦਾਰ ਮੈਨੂੰ ਗੱਲਾਂ ਕਰ ਗੱਲਾਂ ਕਰਦੇ ਸੀ, ਹੁਣ ਉਹੀ ਰਿਸ਼ਤੇਦਾਰ ਮੈਨੂੰ ਖੁਦ ਆਣ ਕੇ ਕਹਿੰਦੇ ਆ ਵੀ ਸਾਡਾ ਮੇਕਅਪ ਕਰਕੇ ਜਾ, ਇਹ ਕਰਕੇ ਜਾ, ਉਹ ਕਰਕੇ ਜਾ।
ਹੂੰ ਹੂੰ ਰੋਹਿਤ ਜੀ, ਜਿਵੇਂ ਤੁਹਾਡੀ ਵੌਇਸ ਹੈ ਜਾਂ ਫਿਰ ਤੁਹਾਡਾ ਸਟਾਈਲ ਜਿਹੜਾ ਹੈ, ਇਹ ਥੋੜਾ ਮੈਨੂੰ ਵੀ ਲੱਗਦਾ ਹੈ ਕਿ ਥੋੜਾ ਫੀਮੇਲ ਟੱਚ ਵਿੱਚ ਹੈ, ਤਾਂ ਤੁਹਾਡੇ ਕਿਸੇ ਫਰੈਂਡਸ ਨੇ ਜਾਂ ਰਿਸ਼ਤੇਦਾਰਾਂ ਨੇ ਤੁਹਾਨੂੰ ਕਦੀ ਛੇੜਿਆ ਹੋਏ ਜਾਂ ਕਦੀ ਕੋਈ ਵੀ ਸ਼ਰਾਰਤ ਕੀਤੀ ਹੋਏ?
ਮੇਰੇ ਕੋਲ ਜਿਹੜੀਆਂ ਲੇਡੀਜ਼ ਆਉਂਦੀਆਂ ਵਾ, ਮੇਰੀ ਬੋਲੀ ਲੈਂਗੁਏਜ ਤੋਂ ਵਧੀਆ ਵਾ, ਮਤਲਬ ਮੇਰਾ ਬਿਹੇਵੀਅਰ ਵਧੀਆ ਲੱਗਦਾ ਉਹਨਾਂ ਨੂੰ, ਇਸੇ ਕਰਕੇ ਮੇਰੇ ਕੋਲ ਮੇਕਅਪ ਕਰਵਾਉਣ ਆਉਂਦੇ ਆ, ਲੇਕਿਨ ਉਹ ਸੈਟਿਸਫਾਈ ਹੋ ਕੇ ਜਾਂਦੇ ਆ।
ਹੂੰ
ਬਈ ਮੈਂ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਸਲੂਨ ਦੇ ਵਿੱਚ ਕੰਮ ਕੀਤਾ ਹੋਇਆ ਹੈ। ਉੱਥੇ ਮਤਲਬ ਮੈਂ ਸ਼ੇਕਾਂ ਦੇ ਮੇਕਅਪ ਵੀ ਕੀਤੇ ਹੋਏ ਆ, ਉਹਨਾਂ ਦੀ ਵਾਈਫ ਦੇ ਮੇਕਅਪ ਕੀਤੇ ਆ, ਅੰਮ੍ਰਿਤ ਐਮੀ ਦਾ ਹੇਅਰ do ਵਗੈਰਾ ਮੈਂ ਕੀਤਾ ਵਾ, ਫਿਰ ਚੰਨਪ੍ਰੀਤ ਢਿੱਲੋਂ ਢਿੱਲੋਂ ਦਾ ਮੇਕਅਪ ਮੈਂ ਕੀਤਾ ਵਾ।
ਇਹ ਸਭ ਬਾਲੀਵੁੱਡ ਐਕਟਰਸ ਨੇ ਜਿਹੜੇ?
ਬਸ। ਹਾਂ, ਬਾਲੀਵੁੱਡ ਐਕਟਰਸ ਹੈ ਸਾਰੇ। ਪ੍ਰੀ ਵੈਡਿੰਗ ਦਾ ਰੱਖਿਆ ਸੀ ਮੈਂ ਪੰਦਰਾਂ ਹਜ਼ਾਰ ਰੱਖਿਆ ਸੀ ਇਹਦਾ।
ਠੀਕ ਹੈ, ਔਰ ਬ੍ਰਾਈਡਲ ਮੇਕਅਪ?
ਬ੍ਰਾਈਡਲ ਮੇਕਅਪ ਰੱਖਿਆ ਸੀ ਵੀਹ ਹਜ਼ਾਰ।
ਅੱਜ ਦੇ ਦੌਰ 'ਚ ਮੁੰਡਾ ਹੋਏ ਚਾਹੇ ਕੁੜੀ ਹੋਏ, ਬੁੱਢੀ ਹੋਏ ਜਾਂ ਬੁੜਾ ਹੋਏ, ਹਰ ਕੋਈ ਮੇਕਅਪ ਤੋਂ ਬਿਨਾ ਨਹੀਂ ਰਹਿ ਸਕਦਾ। ਹਰ ਇੱਕ ਨੂੰ ਚਾਅ ਹੁੰਦਾ ਹੈ ਮੇਕਅਪ ਕਰਨ ਦਾ ਜਾਂ ਫਿਰ ਮੈਚਿੰਗ ਕੱਪੜੇ ਪਾਉਣ ਦਾ, ਜਵੈਲਰੀ ਪਾਉਣ ਦਾ ਤੇ ਉਹਦੇ ਨਾਲ ਹੀ ਮੇਕਅਪ ਕਰਾਉਣ ਦਾ ਵੀ। ਇੱਕ ਐਸਾ ਹੀ ਮੇਕਅਪ ਆਰਟਿਸਟ ਛੋਟੀ ਜਿਹੀ ਉਮਰ ਵਿੱਚ ਜਿਨੇ ਮੇਕਅਪ ਦੇ ਵਿੱਚ ਧੁੰਮਾਂ ਪਾ ਚੁੱਕੀਆਂ ਨੇ, ਕਾਫੀ ਵਿਦੇਸ਼ਾਂ 'ਚੋਂ ਵੀ ਕੰਮ ਕਰਕੇ ਆ ਚੁੱਕਾ ਹੈ ਤੇ ਕਾਫੀ ਆਪਣਾ ਨਾਮ ਖੱਟ ਚੁੱਕਾ ਹੈ, ਉਸ ਦਾ ਨਾਮ ਹੈ ਮਿਸਟਰ ਰੋਹਿਤ ਭਾਟੀਆ। ਅੱਜ ਅਸੀਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ। ਰੋਹਿਤ ਸਰ, ਸਵਾਗਤ ਹੈ ਤੁਹਾਡਾ ਸਾਡੇ ਸ਼ੋਅ ਤੇ।
Hello sir.
Rohit ਜੀ, ਅੱਜ ਅਸੀਂ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਕਰਾਂਗੇ, ਖਰੀਆਂ ਖਰੀਆਂ ਗੱਲਾਂ ਕਰਾਂਗੇ। ਉਮੀਦ ਹੈ ਕਿ ਤੁਸੀਂ ਵੀ ਬੇਝਿਜਕ ਝਿਜਕ ਹੋ ਕੇ ਸਾਨੂੰ ਜਵਾਬ ਦਿਓਗੇ।
ਡਨ।
ਜੀ ਠੀਕ ਹੈ, ਚਾਹੇ ਤੁਹਾਡੀ ਨਿੱਜੀ ਲਾਈਫ ਹੋਏ ਜਾਂ ਤੁਹਾਡੇ ਪ੍ਰੋਫੈਸ਼ਨ ਦੀ ਲਾਈਫ ਹੋਏ, ਇਸ ਬਾਰੇ ਵੀ ਅੱਜ ਚਰਚਾ ਜ਼ਰੂਰ ਕਰਾਂਗੇ ਅਸੀਂ। ਠੀਕ ਹੈ ਜੀ, ਓਕੇ। ਆਪਣਾ ਤੁਸੀਂ ਬਚਪਨ ਦੱਸੋ ਕਿ ਤੁਸੀਂ ਸਟੱਡੀ ਜਿਹੜੀ ਹੈ ਆਪਣੀ, ਉਹ ਕਿੱਥੋਂ ਸਟਾਰਟ ਕੀਤੀ ਹੈ?
ਫਸਟ ਕਲਾਸ ਮੈਂ ਕੀਤੀ ਦੀ ਸ਼੍ਰੀ ਹਰਿਕ੍ਰਿਸ਼ਨ ਸਕੂਲ 'ਚੋਂ, ਬਾਅਦ ਵਿੱਚ ਮੈਂ ਦਸਵੀਂ ਕੀਤੀ ਸੀ ਬੀਵੀਐਨ ਸਕੂਲ ਦੇ ਵਿੱਚੋਂ।
ਜੀ। ਓਕੇ।
ਉਸ ਉਸ ਤੋਂ ਬਾਅਦ ਮੈਂ ਕਾਲਜ ਵਿੱਚ ਚੱਲ ਗਿਆ।
ਹੂੰ।
ਕਾਲਜ ਜਾ ਕੇ ਮੈਂ ਪਲੱਸ ਵਨ ਪਲੱਸ ਟੂ ਕੀਤੀ ਦੀ ਸ਼ਾਰਵਚਨ ਸਕੂਲ ਦੇ ਵਿੱਚ।
ਠੀਕ ਹੈ। ਰੋਹਿਤ ਜੀ, ਤੁਸੀਂ ਪਲੱਸ ਟੂ ਤੋਂ ਬਾਅਦ ਅੱਗੇ ਸਟੱਡੀ ਵੀ ਕਰ ਸਕਦੇ ਸੀ, ਪਰ ਤੁਸੀਂ ਅੱਗੇ ਸਟੱਡੀ ਕਿਉਂ ਨਹੀਂ ਕੀਤੀ? ਜੀ।
ਮੈਂ ਇਸ ਮੇਰੇ ਰਿਸ਼ਤੇਦਾਰ ਮੈਨੂੰ ਤਾਨਾ ਮਾਰਦੇ ਸੀ, ਮਤਲਬ ਤੂੰ ਕੋਈ ਕਾਮਯਾਬ ਨਹੀਂ ਹੋ ਸਕਦਾ, ਤੇ ਮੈਂ ਉਹਨਾਂ ਨੂੰ ਫਿਰ ਆਪਣੇ ਆਪ ਨੂੰ ਕੁਝ ਬਣ ਕੇ ਦੱਸਿਆ, ਆਹ ਚੀਜ਼ ਤੇ ਮਤਲਬ ਪੈਸਾ ਬਹੁਤ ਆ ਮੇਰੀ ਇਹ ਸਲੂਨ ਵਾਲੀ ਲਾਈਨ 'ਚ, ਤੇ ਚਲੋ ਮੈਂ ਅੱਜ ਫਿਰ ਮੈਂ ਮੇਕਅਪ ਆਰਟਿਸਟ ਬਣਦਾ ਵਾਂ, ਰਿਸ਼ਤੇਦਾਰਾਂ ਦੇ ਮੂੰਹ ਬੰਦ ਕਰਵਾਵਾਂ।
ਹੂੰ। ਹੂੰ। ਜੀ।
ਤੇ ਹੁਣ ਉਹੀ ਰਿਸ਼ਤੇਦਾਰ ਮੈਨੂੰ ਗੱਲਾਂ ਕਰ ਗੱਲਾਂ ਕਰਦੇ ਸੀ, ਹੁਣ ਉਹੀ ਰਿਸ਼ਤੇਦਾਰ ਮੈਨੂੰ ਖੁਦ ਆਣ ਕੇ ਕਹਿੰਦੇ ਆ ਵੀ ਸਾਡਾ ਮੇਕਅਪ ਕਰਕੇ ਜਾ, ਇਹ ਕਰਕੇ ਜਾ, ਉਹ ਕਰਕੇ ਜਾ।
ਹੂੰ। ਹੂੰ। ਰੋਹਿਤ ਜੀ, ਜਿਵੇਂ ਤੁਹਾਡੀ ਵੌਇਸ ਹੈ ਜਾਂ ਫਿਰ ਤੁਹਾਡਾ ਸਟਾਈਲ ਜਿਹੜਾ ਹੈ, ਇਹ ਥੋੜਾ ਮੈਨੂੰ ਵੀ ਲੱਗਦਾ ਹੈ ਕਿ ਥੋੜਾ ਫੀਮੇਲ ਟੱਚ ਵਿੱਚ ਹੈ, ਤਾਂ ਤੁਹਾਡੇ ਕਿਸੇ ਫਰੈਂਡਸ ਨੇ ਜਾਂ ਰਿਸ਼ਤੇਦਾਰਾਂ ਨੇ ਤੁਹਾਨੂੰ ਕਦੀ ਛੇੜਿਆ ਹੋਏ ਜਾਂ ਕਦੀ ਕੋਈ ਵੀ ਸ਼ਰਾਰਤ ਕੀਤੀ ਹੋਏ ਇਸ ਵੌਇਸ ਟੈਕਸਚਰ ਨੂੰ ਲੈ ਕੇ ਤੁਹਾਡੇ ਨੂੰ?
ਇਹ ਤਾਂ ਨਹੀਂ ਆ ਜੀ, ਮੈਨੂੰ ਬਹੁਤ ਜਾਣੇ ਟੱਚਰਾਂ ਕਰਦੇ ਸੀ, ਮਤਲਬ ਵੀ ਤੂੰ ਫੀਮੇਲ ਦੀ ਟੋਨ 'ਚ ਤੂੰ ਬੋਲਦਾ ਵਾ, ਲੇਕਿਨ ਆਹ ਮੇਰਾ ਜੋ ਸਟਰਕਚਰ ਆ ਮੈਨੂੰ ਉਹ ਯੂਜ਼ ਕਰਦਾ ਵਾ।
ਜੀ। ਹੂੰ ਹੂੰ।
ਲੇਕਿਨ ਆਹ ਵਾ ਵੀ ਮੈਨੂੰ ਕਸਟਮਰ ਸਗੋਂ ਖੁਦ ਮੇਰੇ ਕੋਲ ਆਉਂਦੇ, ਮੇਰੇ ਦੋਸਤ ਜੈਲਸ ਕਰਦੇ ਹੁੰਦੇ ਸੀ ਵੀ ਮਤਲਬ ਤੇਰਾ ਬੋਡੀ ਬੋਡੀ ਲੈਂਗੁਏਜ ਕਿੱਦਾਂ ਦੀ ਆ, ਇਸ ਤਰ੍ਹਾਂ ਵਾ, ਕਿਉਂਕਿ ਕਸਟਮਰ ਮੇਰੇ ਕੋਲ ਆਉਂਦੇ, ਉਹਨਾਂ ਨੂੰ ਆਹ ਲੱਗਦਾ ਵੀ ਮੇਰੇ ਕੋਲ ਕਸਟਮਰ ਕਿਉਂ ਨਹੀਂ ਕੋਈ ਆਉਂਦਾ ਹੈਗਾ, ਤੇ ਇਸੇ ਕਰਕੇ ਮਤਲਬ ਕਸਟਮਰ ਮੇਰੇ ਬਣੇ ਹੋਏ ਆ ਇੱਥੇ।
ਹੂੰ। ਹੂੰ। ਬਿਲਕੁਲ। ਤੁਹਾਡੇ ਕੋਲੋਂ ਜ਼ਿਆਦਾਤਰ ਕਸਟਮਰ ਕਿਹੜੇ ਹੁੰਦੇ ਨੇ, ਲੇਡੀਜ਼ ਹੁੰਦੀਆਂ ਜਾਂ ਜੈਂਟਸ ਹੁੰਦੇ ਨੇ? ਤਾਂ ਕੀ ਜਿਹੜੀਆਂ ਲੇਡੀਜ਼ ਹੈ ਉਹ ਤੁਹਾਡੇ ਕੋਲ ਮੇਕਅਪ ਕਰਾ ਕੇ ਤੁਹਾਡੇ ਨਾਲ ਸੈਟੀਸਫਾਈ ਹੈ?
ਮੇਰੇ ਕੋਲ ਜਿਹੜੀਆਂ ਲੇਡੀਜ਼ ਆਉਂਦੀਆਂ ਵਾ, ਮੇਰੀ ਬੋਲੀ ਲੈਂਗੁਏਜ ਤੋਂ ਵਧੀਆ ਵਾ, ਮਤਲਬ ਮੇਰਾ ਬਿਹੇਵੀਅਰ ਵਧੀਆ ਲੱਗਦਾ ਉਹਨਾਂ ਨੂੰ, ਇਸੇ ਕਰਕੇ ਮੇਰੇ ਕੋਲ ਮੇਕਅਪ ਕਰਵਾਉਣ ਆਉਂਦੇ ਆ, ਲੇਕਿਨ ਉਹ ਸੈਟਿਸਫਾਈ ਹੋ ਕੇ ਜਾਂਦੇ ਆ।
ਹੂੰ। ਠੀਕ ਹੈ। ਤੁਹਾਨੂੰ ਤਾਂ ਕਾਫੀ ਸਾਰੀਆਂ ਆਫਰਾਂ ਵੀ ਆਈਆਂ ਹੋਣਗੀਆਂ ਮੇਕਅਪ ਤੋਂ।
ਬਹੁਤ ਸਾਰੀਆਂ ਆਫਰਸ ਆਈਆਂ ਮੈਨੂੰ ਬਾਹਰੋਂ ਵੀ ਬਾਹਰੋਂ ਵੀ ਆਫਰਸ ਆਈਆਂ ਵਾ, ਮਤਲਬ ਬਾਲੀਵੁੱਡ ਵਾਲਿਆਂ ਦੇ ਵੀ ਆਉਂਦੀਆਂ, ਲੇਕਿਨ ਆ ਵੀ ਮੇਰਾ ਕੰਮ ਹੀ ਇੱਥੇ ਸੈੱਟ ਆ।
ਹੂੰ। ਠੀਕ ਹੈ। ਤੁਸੀਂ ਦੁਬਈ ਵੀ ਗਏ ਸੀਗੇ ਆਪਣੇ ਮੇਕਅਪ ਦੇ ਕੰਮ 'ਚ, ਇਸ ਬਾਰੇ ਥੋੜਾ ਜਿਹਾ ਸਾਨੂੰ ਦੱਸੋ ਡਿਟੇਲ 'ਚ।
ਹਾਂਜੀ, ਦੁਬਈ ਮੈਂ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਸਲੂਨ ਦੇ ਵਿੱਚ ਕੰਮ ਕੀਤਾ ਹੋਇਆ ਹੈ। ਉੱਥੇ ਮਤਲਬ ਮੈਂ ਸ਼ੇਕਾਂ ਦੇ ਮੇਕਅਪ ਵੀ ਕੀਤੇ ਹੋਏ ਆ, ਉਹਨਾਂ ਦੀ ਵਾਈਫ ਦੇ ਮੇਕਅਪ ਕੀਤੇ ਆ, ਲੇਕਿਨ ਉਹ ਗੱਲ ਆ ਮਤਲਬ ਪਿਕ ਨਹੀਂ ਕਲਿੱਕ ਕਰਨ ਦਿੰਦੇ, ਤੇ ਤੁਹਾਨੂੰ ਪਤਾ ਹੀ ਆ ਉੱਧਰ ਦਾ ਬਾਹਰ ਦਾ ਥੋੜ੍ਹਾ ਰੂਲ ਕਾਫੀ ਚੇਂਜ ਆ, ਤੇ ਇਸ ਕਰਕੇ ਮੈਂ ਥੋੜ੍ਹਾ ਮਤਲਬ ਆ ਗਿਆ ਇੱਥੇ, ਇੰਡੀਆ ਆ ਗਿਆ ਸੀ। ਮੇਰੇ ਕਸਟਮਰ ਕਾਫੀ ਇੱਥੇ।
ਕਾਰਨ ਕੀ ਸੀ ਵਾਪਸ ਆਉਣ?
ਵਾਪਸ ਆਉਣ ਦਾ ਜਿਹੜਾ ਕਾਰਨ ਸੀ ਉਹ ਕੀ ਸੀ?
ਐਕਚੁਅਲੀ ਮੈਂ ਮੇਰੇ ਮੰਮਾ ਥੋੜ੍ਹੇ ਜਿਹੇ ਮਤਲਬ ਥੋੜ੍ਹੇ ਬਿਮਾਰ ਹੋ ਗਏ ਸੀ, ਇਸ ਕਰਕੇ ਮੈਨੂੰ ਕਸਟਮਰ ਛੱਡ ਕੇ ਮੈਨੂੰ ਇੰਡੀਆ ਆਉਣਾ ਪਿਆ, ਅਤੇ ਲੇਕਿਨ ਮੇਰੇ ਕਸਟਮਰ ਇੱਥੇ ਸੀ, ਮਤਲਬ ਉਹ ਵੀ ਮੈਨੂੰ ਹਾਲੇ ਤੱਕ ਲੱਭਦੇ ਆ ਵੀ ਮਤਲਬ ਕਿੱਥੇ ਚਲੇ ਗਿਆ ਵਾ ਰੋਹਿਤ ਮੇਕਅਪ ਆਰਟਿਸਟ, ਅਤੇ ਇਸ ਕਰਕੇ ਮੇਰੇ ਹੁਣ ਕਸਟਮਰ ਇੱਥੇ ਆ, ਅਤੇ ਮਤਲਬ ਮੈਂ ਅਪੋਇੰਟਮੈਂਟ ਤੋਂ ਬਿਨਾਂ ਕਿਸੇ ਨੂੰ ਅਟੈਂਡ ਨਹੀਂ ਕਰਦਾ।
ਹੂੰ। ਤੁਹਾਨੂੰ ਬਾਲੀਵੁੱਡ ਜਾਂ ਬਾਲੀਵੁੱਡ ਫਿਲਮ ਸਿਟੀ ਤੋਂ ਵੀ ਕਾਫੀ ਸਾਰੀਆਂ ਆਫਰਸ ਆਈਆਂ ਹੋਣਗੀਆਂ ਮੇਕਅਪ ਬਾਰੇ ਜਾਂ ਕੁਝ ਵੀ?
ਮੈਨੂੰ ਐਕਟਰਸ ਦੀਆਂ ਆਈਆਂ ਹੋਈਆਂ ਵਾ, ਚੰਡੀਗੜ੍ਹੋਂ ਆਉਂਦੀਆਂ ਵਾ ਆਫਰਸ, ਲੇਕਿਨ ਆਹ ਵਾ ਵੀ ਭੱਜ ਦੌੜ ਬਹੁਤ ਹੁੰਦੀ ਆ।
ਹੂੰ। ਹਾਂਜੀ।
ਐਕਚੁਅਲੀ ਇੱਥੇ ਮੇਕਅਪ ਬਾਲੀਵੁੱਡ ਇੱਥੇ ਸਪੈਸ਼ਲ ਮੇਰੇ ਕੋਲ ਮਤਲਬ ਮੇਕਅਪ ਕਰਵਾਉਣ ਆਉਂਦੀਆਂ। ਮਤਲਬ ਸੈਮੀਨਾਰ ਹੁੰਦਾ ਸੀ ਮੇਰਾ ਮੇਕਅਪ ਆਰਟਿਸਟ ਦਾ, ਮੈਂ ਸੈਮੀਨਾਰ ਲਗਾਉਂਦਾ ਸੀ, ਮੇਰੇ ਸਿਸਟਰ ਲਗਾਉਂਦੇ ਸੀ, ਮਤਲਬ ਉਹਨਾਂ ਦਾ ਮੈਂ ਮੇਕਅਪ, ਅੰਮ੍ਰਿਤ ਐਮੀ ਦਾ ਹੇਅਰ do ਵਗੈਰਾ ਮੈਂ ਕੀਤਾ ਵਾ, ਫਿਰ ਚੰਨਪ੍ਰੀਤ ਢਿੱਲੋਂ ਢਿੱਲੋਂ ਦਾ ਮੇਕਅਪ ਮੈਂ ਕੀਤਾ ਵਾ।
ਇਹ ਸਭ ਬਾਲੀਵੁੱਡ ਐਕਟਰਸ ਨੇ ਜਿਹੜੇ?
ਬਸ। ਹਾਂ, ਬਾਲੀਵੁੱਡ ਐਕਟਰਸ ਹੈ ਸਾਰੇ।
ਤੁਹਾਨੂੰ ਕਦੀ ਕੋਈ ਕੰਪਲੇਂਟ ਆਈ ਹੋਏ ਕਸਟਮਰ ਵੱਲੋਂ ਕਿ ਮੇਕਅਪ ਖਰਾਬ ਹੋਇਆ ਹੋਏ ਜਾਂ ਕੁਝ ਵੀ?
ਇਹ ਬ੍ਰਾਈਡਲ ਵੱਲੋਂ ਮੈਨੂੰ ਕੋਈ ਕੰਪਲੇਂਟ ਨਹੀਂ ਆਉਂਦੀ, ਇਸ ਕੰਪਲੇਂਟ ਨਹੀਂ ਕੋਈ ਵੀ ਆਉਂਦੀ, ਇਸੇ ਕਰਕੇ ਮੈਂ ਇੱਥੋਂ ਤੱਕ ਆਪਣੇ ਸਟੈਂਡ ਹੋਇਆ ਆਪਣੇ ਹੱਥ 'ਤੇ।
ਜਿਵੇਂ ਤੁਸੀਂ ਕੋਈ ਬ੍ਰਾਈਡਲ ਰੈਡੀ ਕੀਤੀ ਹੋਏ ਤਾਂ ਉਹ ਬ੍ਰਾਈਡਲ ਜਿਹੜੀ ਆਪਣੇ ਸਹੁਰੇ ਘਰ ਜਾਂਦੀ ਹੋਏ ਤਾਂ ਉਹਨਾਂ ਦੇ ਇਨ-ਲੋਜ਼ ਵੱਲੋਂ ਕੋਈ ਕੰਪਲੇਂਟ ਆਈ ਹੋਏ ਕਿ ਉਹਦਾ ਮੇਕਅਪ ਜਿਹੜਾ ਖਰਾਬ ਆ ਹੋਇਆ ਹੈ ਜਾਂ ਕੁਝ ਵੀ?
ਮੈਂ ਬ੍ਰੈਂਡ ਹੀ ਐਸੇ ਯੂਜ਼ ਕਰਦਾ ਵਾਂ, ਬ੍ਰੈਂਡ ਉਹੀ ਯੂਜ਼ ਕਰਦਾ ਵਾਂ ਵੀ ਜਿਹੜੇ ਮਤਲਬ ਦੋ ਤਿੰਨ ਦਿਨ ਤੱਕ ਮੇਕਅਪ ਨਾ ਉਹਦਾ ਲੱਥੇ, ਮਤਲਬ ਕੰਪਲੇਂਟ ਨਾ ਮੈਨੂੰ ਆਵੇ ਵੀ ਅੱਗੋਂ ਮੈਨੂੰ ਕਾਲ ਕਰਨ ਵੀ ਮਤਲਬ ਵੀ ਰੋਹਿਤ ਰੋਹਿਤ ਸਰ, ਤੁਹਾਡਾ ਮੇਕਅਪ ਨਹੀਂ ਉਤਰ ਰਿਹਾ, ਇਹਨੂੰ ਕੀ ਕੀਤਾ ਆ ਤੁਸੀਂ।
ਰੋਹਿਤ ਜੀ, ਮੈਂ ਸੁਣਿਆ ਕਿ ਤੁਸੀਂ ਗਾਉਂਦੇ ਵੀ ਬਹੁਤ ਵਧੀਆ ਹੋ।
ਹਾਂਜੀ, ਮੈਂ ਗਾਉਂਦਾ ਵੀ ਬਹੁਤ ਵਧੀਆ ਨੇ, ਸਿੰਗਿੰਗ।
ਤਾਂ ਜ਼ਰੂਰ ਸਾਡੇ ਦਰਸ਼ਕਾਂ ਨੂੰ ਕੋਈ ਵੀ ਇੱਕ ਆਪਣਾ ਫੇਵਰੇਟ Song ਸੁਣਾ ਦਿਓ।
ਕਈ ਸਾਲਾਂ ਤੋਂ ਜਿਹਨੂੰ ਚਾਹੁੰਦਾ ਸੀ ਮੈਂ, ਰੱਬ ਦੇ ਵਾਂਗ ਤੇ ਆਉਂਦਾ ਸੀ ਮੈਂ, ਚੋਰੀ ਚੋਰੀ ਤੱਕ ਕੇ ਉਹਨੂੰ ਆਪਣਾ ਦਿਲ ਸਮਝਾਉਂਦਾ ਸੀ ਮੈਂ। ਦੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ, ਲੱਗਦਾ ਤਿਆਰੀ ਉਹਦੀ ਹਾਂ ਦੀ ਹੈ। Thank you so much.
ਬਹੁਤ ਵਧੀਆ, ਬਹੁਤ ਵਧੀਆ। ਰੋਹਿਤ ਜੀ, ਤੁਸੀਂ ਤਾਂ ਗਾਉਂਦੇ ਵੀ ਬਹੁਤ ਵਧੀਆ ਹੋ।
Thank you Tania ma'am, ਤੁਹਾਡਾ ਬਹੁਤ ਬਹੁਤ ਧੰਨਵਾਦ।
Welcome ਜੀ। ਸਰ, ਹੁਣ ਤੁਹਾਨੂੰ ਮੈਂ ਇੱਕ ਹੋਰ ਸਵਾਲ ਪੁੱਛਾਂਗੀ। ਜਿਵੇਂ ਤੁਹਾਡੇ ਕੋਲੋਂ ਕਾਫੀ ਸਾਰੀਆਂ ਗਰਲਸ ਜਿਹੜੀਆਂ ਮੇਕਅਪ ਕਰਾਉਣ ਆਉਂਦੀਆਂ ਨੇ, ਤਾਂ ਉਹ ਤੁਹਾਨੂੰ ਕਦੇ ਵੀ ਤੁਹਾਡੇ ਵੌਇਸ ਤੋਂ ਲੈ ਕੇ ਜਾਂ ਤੁਹਾਡੇ ਮਤਲਬ ਆਪਣੇ ਐਕਸਪ੍ਰੈਸ਼ਨ ਤੋਂ ਲੈ ਕੇ, ਬੋਡੀ ਲੈਂਗੁਏਜ ਤੋਂ ਲੈ ਕੇ ਕਦੀ ਤੁਹਾਨੂੰ ਅ, ਕੋਈ ਉਹਨਾਂ ਨੂੰ ਬੇਝਿਜਕ ਹੋ ਕੇ ਗੱਲ ਕਰਦੀਆਂ ਹੋਣ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਉਹਨਾਂ ਨੂੰ ਕ- ਹੋਏ ਪ੍ਰੋਬਲਮ?
ਹਾਂਜੀ। ਮੇਰੇ ਕਸਟਮਰ ਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਮਤਲਬ ਵੀ ਮੈਂ ਮੁੰਡਾ ਮੇਕਅਪ ਕਰ ਰਿਹਾ ਜਾਂ ਕੁੜੀ ਮੇਕਅਪ ਕਰ ਰਹੀ ਆ।
ਹੂੰ
ਉਹਨਾਂ ਨੂੰ ਕੋਈ ਫੀਲ ਨਹੀਂ ਹੁੰਦਾ, ਮਤਲਬ ਖੁਸ਼ੀਆਂ ਭਰ ਕੇ ਆਉਂਦੇ ਆ, ਮਤਲਬ ਖੁਸ਼ ਹੋ ਕੇ ਸੈਟਿਸਫਾਈ ਜਾਂਦੇ ਆ।
ਮਤਲਬ ਲੇਡੀਜ਼ ਬਿਲਕੁਲ ਟੈਨਸ਼ਨ ਫ੍ਰੀ ਹੋ ਕੇ ਤੁਹਾਡੇ ਕੋਲੋਂ ਮੇਕਅਪ ਕਰਾਉਂਦੀਆਂ ਨੇ ਨਾ, ਜਿਵੇਂ ਕਿ ਕੋਈ ਲੜਕੀ ਹੀ ਉਹਨਾਂ ਦਾ ਮੇਕਅਪ ਕਰ ਰਹੀ ਹੋਏ।
ਬਿਲਕੁਲ ਟੈਨ ਹਾਂ, ਬਿਲਕੁਲ ਟੈਨਸ਼ਨ ਫ੍ਰੀ ਹੋ ਕੇ ਜਾਂਦੇ ਆ ਸਾਰੇ।
ਤਾਂ ਜਿਹੜੇ ਜੈਂਟਸ ਆ, ਉਹ ਵੀ ਤੁਹਾਡੇ ਕੋਲੋਂ ਮੇਕਅਪ ਜ਼ਰੂਰ ਕਰਾਉਣ ਆਉਂਦੇ ਹੋਣਗੇ, ਤਾਂ ਉਹਨਾਂ ਨੇ ਕਦੀ ਤੁਹਾਨੂੰ ਛੇੜਿਆ ਹੋਏ ਤੁਹਾਡੀ ਵੌਇਸ ਤੋਂ ਲੈ ਕੇ ਜਾਂ ਕਦੀ ਵੀ?
ਨਹੀਂ, ਜੈਂਟਸ ਨੇ ਕਦੀ ਛੇੜਿਆ ਨਹੀਂ, ਮਤਲਬ ਜੈਲਸੀ ਜ਼ਰੂਰ ਖਾਂਦੇ ਸੀ ਮੇਰੇ।
ਰੋਹਿਤ ਜੀ, ਜਿਹੜੇ ਜੈਂਟਸ ਕਸਟਮਰ ਨੇ, ਉਹਨਾਂ ਦਾ ਤੁਹਾਡੇ ਨਾਲ ਬਿਹੇਵ ਕਿਵੇਂ ਸੀ?
ਜਿਹੜੇ ਜੈਂਟਸ ਸੀ ਉਹ ਮਤਲਬ ਖੁਸ਼ ਸੀ, ਬਿਲਕੁਲ ਖੁਸ਼ ਸੀ।
ਹੂੰ
ਮਤਲਬ ਆਹ ਵਾ ਵੀ ਆਉਂਦੇ ਸੀ, ਐਂਟਰਟੇਨਮੈਂਟ ਕਰਦੇ ਸੀ, ਮਤਲਬ ਹੇਅਰ ਸਟਾਈਲ ਵਗੈਰਾ ਕਰਵਾਉਂਦੇ ਸੀ, ਮਤਲਬ ਖੁਸ਼ ਹੋ ਕੇ ਜਾਂਦੇ ਸੀ, ਫੋਨ 'ਚ ਗੱਲਾਂ ਬਾਤਾਂ ਕਰਦੇ ਸੀ, ਫੋਟੋਆਂ ਕਲਿੱਕ ਕਰਦੇ ਸੀ, ਇਹਦੇ ਨਾਲ ਹੀ ਖੁਸ਼ ਹੋ ਜਾਂਦੇ ਸੀ ਕਲਾਇੰਟ ਮੇਰੇ।
ਠੀਕ ਹੈ। ਜਿਹੜਾ ਤੁਸੀਂ ਮੇਕਅਪ ਕਰਦੇ ਹੋ, ਉਹ ਕਿਸ ਤਰ੍ਹਾਂ ਦਾ ਮੇਕਅਪ ਹੁੰਦਾ ਹੈ? ਜਿਵੇਂ ਹੇਅਰ ਸਟਾਈਲ ਹੋ ਗਿਆ, ਆਪਣਾ ਫੇਸ ਮੇਕਅਪ ਹੋ ਗਿਆ, ਇਹਦੇ ਬਾਰੇ ਕੁਝ ਆਪਣਾ ਦੋਗੇ ਇੰਟਰੋਡਕਸ਼ਨ?
ਜਿਹੜਾ ਮੈਂ ਮੇਕਅਪ ਕਰਦਾ ਸੀ, ਉਹ ਮੇਕਅਪ ਮੈਂ ਕਰਦਾ ਸੀ ਮਤਲਬ ਵਧੀਆ ਬ੍ਰਾਂਡ ਦਾ ਮੇਕਅਪ ਕਰਦਾ ਸੀ। ਜੇ ਮੈਂ ਫੋਰ ਐਵਰ ਦਾ ਕਰਦਾ ਸੀ, ਮੈਕ ਦਾ ਕਰਦਾ ਵਾਂ, ਹੁੱਡਾ ਦਾ ਕਰਦਾ ਵਾਂ, ਪੂਰਾ ਮੇਕਅਪ ਉਹਦਾ ਹੀ ਕਰਦਾ ਜੀ ਮੈਂ।
ਕਿਹੜੇ ਕਿਹੜੇ ਪ੍ਰੋਡਕਟਸ ਯੂਜ਼ ਕਰਦੇ ਹੋ? ਸਰ, ਮੇਕਅਪ ਦੀਆਂ ਕੈਟਾਗਰੀਜ਼ ਕੀ ਕੀ ਨੇ?
ਮੇਕਅਪ ਦੀਆਂ ਕੈਟਾਗਰੀ ਇਹ ਆ, ਸਾਡਾ ਵਿਆਹ ਤੋਂ ਪਹਿਲਾਂ ਮੇਕਅਪ ਤੋਂ ਪਹਿਲਾਂ ਮਤਲਬ ਸਾਡਾ ਪ੍ਰੀ ਵਰਕ ਹੁੰਦਾ ਵਾ, ਉਹਦੇ ਵਿੱਚ ਆ ਜਾਂਦੀ ਥਰੈਡਿੰਗ ਆ ਜਾਂਦੀ ਆ, ਬੋਡੀ ਵੈਕਸ ਆ ਜਾਂਦੀ ਆ, ਫੇਸ਼ੀਅਲਸ ਆ ਜਾਂਦੇ ਆ, ਤਿੰਨ ਸਾਡੇ ਫੇਸ਼ੀਅਲ ਆ ਜਾਂਦੇ ਆ।
ਬਾਅਦ ਵਿੱਚ ਸਾਡੀਆਂ ਮਤਲਬ ਵੈਕਸ ਦੀ ਸਰਵਿਸ ਆ ਜਾਂਦੀਆਂ ਵਾ, ਫਿਰ ਸਾਡਾ ਬਾਅਦ ਵਿੱਚ ਮਹਿੰਦੀ ਆ ਜਾਂਦੀ ਆ, ਮਹਿੰਦੀ ਤੋਂ ਬਾਅਦ ਸਾਡਾ ਮੇਕਅਪ ਆ ਜਾਂਦਾ, ਸ਼ਗਨ ਦਾ ਆ ਜਾਂਦਾ, ਫਿਰ ਬਾਅਦ ਵਿੱਚ ਮੈਰਿਜ ਦਾ ਸ਼ਗਨ ਮੇਕਅਪ ਆ ਜਾਂਦਾ।
ਤਾਂ ਤੁਹਾਨੂੰ ਪ੍ਰੀ ਵੈਡਿੰਗ 'ਚ ਜਾਣ ਦਾ ਵੀ ਮੌਕਾ ਮਿਲਦਾ ਕਿ ਉੱਥੇ ਜਾ ਕੇ ਮੇਕਅਪ ਕਰਨਾ ਹੈ?
ਹਾਂਜੀ, ਫੋਨ ਕਰਦੇ ਸੀ, ਮਤਲਬ ਵੀ ਫਿਰ ਮੈਂ ਬੁਕਿੰਗ ਕਰ ਲੈਂਦਾ ਸੀ।
ਹੂੰ
ਪ੍ਰੀ ਵੈਡਿੰਗ 'ਤੇ ਤਾਂ ਮੈਂ ਬਹੁਤ ਚੁੱਕੀ ਵਾਰੀ ਮੇਕਅਪ ਕਰ ਸਕਿਆ, ਸਾਰਾ ਦਿਨ ਲੰਘ ਜਾਂਦਾ ਸੀ ਮੇਰਾ ਇਸ ਤਰ੍ਹਾਂ।
ਠੀਕ ਹੈ। ਪ੍ਰਾਈਜ਼ਸ ਕੀ ਕੀ ਰੱਖੇ ਨੇ ਤੁਸੀਂ?
ਇਹਦਾ ਫੋਟੋ ਇਹਦਾ ਮੈਂ ਪ੍ਰੀ ਵੈਡਿੰਗ ਦਾ ਰੱਖਿਆ ਸੀ, ਮੈਂ ਪੰਦਰਾਂ ਥਾਊਸੈਂਡ ਰੱਖਿਆ ਸੀ ਇਹਦਾ।
ਠੀਕ ਹੈ। ਔਰ ਬ੍ਰਾਈਡਲ ਮੇਕਅਪ?
ਬ੍ਰਾਈਡਲ ਮੇਕਅਪ ਰੱਖਿਆ ਸੀ ਟਵੰਟੀ ਥਾਊਸੈਂਡ।
ਠੀਕ ਹੈ। ਅਗਰ ਕਿਸੇ ਨੇ ਪਾਰਟੀ ਵੇਅਰ ਮੇਕਅਪ ਕਰਾਉਣਾ ਹੋਏ?
ਉਹਦਾ ਪੰਦਰਾਂ ਪੰਦਰਾਂ ਹੰਡਰਡ।
ਤਾਂ ਤੁਸੀਂ ਮੇਕਅਪ ਦੇ ਨਾਲ ਨਾਲ ਜਿਵੇਂ ਮਹਿੰਦੀ ਦਾ ਤੁਹਾਨੂੰ ਥੋੜਾ ਹੋਏ ਸ਼ੌਂਕ, ਮਹਿੰਦੀ ਵੀ ਲਗਾ ਲੈਂਦੇ ਹੋਵੋ ਜਾਂ ਨੇਲ ਐਕਸਟੈਂਸ਼ਨ ਵੀ ਕਰ ਲੈਂਦੇ ਹੋਵੋ?
ਮਹਿੰਦੀ ਦਾ ਸ਼ੌਂਕ ਵੈਸੇ ਤਾਂ ਹੈ ਮੈਨੂੰ, ਲੇਕਿਨ ਥੋੜ੍ਹੀ ਬਹੁਤ ਮਹਿੰਦੀ ਲਗਾ ਲੈਂਦਾ ਵਾਂ, ਲੇਕਿਨ ਜੋ ਬ੍ਰਾਈਡਲ ਦੇ ਮਹਿੰਦੀ ਲਗਾਉਣੀ ਆ ਉਹ ਮੈਂ ਨੋ ਇੰਟਰਸਟਿਡ।
ਠੀਕ ਹੈ। ਅਗਰ ਬ੍ਰਾਈਡਲ ਦੇ ਬ੍ਰਾਈਡਲ ਪੂਰੀ ਤਿਆਰ ਕਰਨੀ ਹੋਏ ਤਾਂ ਉਹਦੇ ਮਹਿੰਦੀ ਵਗੈਰਾ ਲਗਾਉਣੀ ਹੋਏ ਤਾਂ ਫਿਰ ਤੁਸੀਂ ਕਿੱਥੋਂ, ਕਿਹਦੇ ਕੋਲ ਲਗਵਾਉਂਦੇ ਹੋ?
ਫਿਰ ਇੱਕ ਮੇਰਾ ਫਰੈਂਡ ਹੈ, ਮਤਲਬ ਉਹਨੇ ਭਈਏ ਕੋਲ ਮਹਿੰਦੀ ਸਿੱਖੀ ਹੋਈ ਆ, ਮਤਲਬ ਉਹਨੂੰ ਫਿਰ ਮੈਂ ਕਨੈਕਟ 'ਚ ਰੱਖਿਆ ਹੋਇਆ ਆਪਣੇ, ਫਿਰ ਮੈਂ ਉਹਨੂੰ ਪੇਮੈਂਟ ਕਰ ਦਿੰਦਾ ਵਾ ਉਹਦੀ।
ਠੀਕ ਹੈ। ਨੇਲ ਐਕਸਟੈਂਸ਼ਨ ਦੀਆਂ ਕੀ ਕੀ ਕੈਟੇਗਰੀਜ਼ ਨੇ, ਕਿਹੜੇ ਕਿਹੜੇ ਤੁਸੀਂ ਟਾਈਪ ਦੇ ਨੇਲ ਕਰ ਸਕਦੇ ਹੋ?
ਨੇਲ ਐਕਸਟੈਂਸ਼ਨ ਖੁਦ ਮੈਂ ਆਪ ਹੀ ਕਰਦਾ ਵਾਂ, ਟੈਂਪਰੇਰੀ ਵੀ ਕਰ ਲੈਂਦਾ, ਜੈਲ ਐਕਸਟੈਂਸ਼ਨ ਵੀ ਕਰ ਲੈਂਦਾ ਵਾਂ ਔਰ ਐਕਰੈਲਿਕ ਵੀ ਕਰ ਲੈਂਦਾ, ਫੋਰ ਡੀ ਆਰਟ ਵਗੈਰਾ ਵੀ ਕਰ ਲੈਂਦਾ ਮੈਂ ਸਾਰੇ।
ਇਹਨਾਂ ਦੀ ਸਟਾਰਟਿੰਗ ਪ੍ਰਾਈਸਿਸ ਕੀ ਕੀ ਰੱਖੀ?
ਇਹਨਾਂ ਦੇ ਟੈਂਪਰੇਰੀ ਦੇ ਹੈਗੇ ਆ ਸੈਵਨ ਹੰਡਰਡ ਹੈਗੇ ਆ ਅਤੇ ਜੈਲ ਦੇ ਹੈਗੇ ਆ ਵਨ ਫਿਫਟੀ ਅਤੇ ਮਤਲਬ ਐਕਰੈਲਿਕ ਦੇ ਹੈਗੇ ਆ ਟੂ ਥਾਊਸੈਂਡ।
ਠੀਕ ਹੈ। ਔਰ ਤੁਸੀਂ ਇਹ ਜਿਹੜੀਆਂ ਮੇਕਅਪ ਦੀ ਸਰਵਿਸਿਜ਼ ਹੈ, ਇਹ ਹੋਮ ਸਰਵਿਸ ਹੈ ਜਾਂ ਫਿਰ ਤੁਸੀਂ ਆਪਣੇ ਆਪਣੇ ਸਲੂਨ ਤੇ ਹੀ ਬੁਲਾਉਂਦੇ ਹੋ?
ਨਹੀਂ, ਇਸ ਨੂੰ ਇਹ ਮੈਂ ਆਪਣੇ ਘਰੇ ਬੁਲਾਉਂਦਾ ਜੇ ਪ੍ਰੀ ਵਰਕ। ਮੈਂ ਆਪਣੇ ਮਤਲਬ ਕੁੜੀ ਰੱਖੀ ਆ, ਉਹ ਪ੍ਰੀ ਵਰਕ ਕਰਦੀ ਆ, ਉਹਨੂੰ ਮੈਂ ਕਾਲ ਕਰਦਾ ਵਾਂ, ਉਹ ਪ੍ਰੀ ਵਰਕ ਘਰੇ ਜਾ ਕਰ ਆਉਂਦੀ ਆ, ਆਪਣੇ ਘਰੇ ਬੁਲਾ ਲੈਂਦੀ ਖੁਦ।
ਸਰ, ਜੇਕਰ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਏ, ਤੁਹਾਨੂੰ ਕੋਈ ਆਰਡਰ ਦੇਣਾ ਹੋਏ ਮੇਕਅਪ ਦਾ ਜਾਂ ਫਿਰ ਕੁਝ, ਤਾਂ ਆਪਣਾ ਕੰਟੈਕਟ ਨੰਬਰ ਜਿਹੜਾ ਉਹ ਦੱਸੋ ਜਰਾ ਸਾਨੂੰ।
ਹਾਂਜੀ ਜੀ ਤਾਨੀਆ ਮੈਮ, double eight four seven four one seven five three zero,
ਜੀ, ਇੱਕ ਵਾਰ ਫਿਰ ਤੋਂ ਰਿਪੀਟ ਕਰ ਦਿਓ।
double eight four seven four one seven five three zero. ਇਹ ਨੰਬਰ 'ਤੇ ਮੈਨੂੰ ਕਨੈਕਟ ਕਰਕੇ ਮੇਰੇ ਕੋਲ ਬੁਕਿੰਗਾਂ ਲਓ।
ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਸਲੂਨ ਮੇਕਅਪ ਆਰਟਿਸਟ ਦੇ ਪ੍ਰਮੋਸ਼ਨ ਕਰਾਉਣੀ ਹੋਏ ਜਾਂ ਕਿਸੇ ਵੀ ਤਰ੍ਹਾਂ ਦੀ ਐਡ ਦਵਾਉਣੀ ਹੋਏ ਤਾਂ ਸਾਡੇ ਚੈਨਲ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਨੌਂ ਅੱਠ ਇੱਕ ਚਾਰ ਇੱਕ ਤਿੰਨ ਜ਼ੀਰੋ ਨੌਂ ਸੱਤ ਸੱਤ। ਮੈਂ ਫਿਰ ਤੋਂ ਇੱਕ ਵਾਰ ਰਿਪੀਟ ਕਰ ਦਿੰਦੀ ਹਾਂ, ਨੌਂ ਅੱਠ ਇੱਕ ਚਾਰ ਇੱਕ ਤਿੰਨ ਜ਼ੀਰੋ ਨੌਂ ਸੱਤ ਸੱਤ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today ਨਾਲ।